ਤੇ ਜਾਂਦੇ ਜਾਂਦੇ ਗੱਲ ਕਰੀਏ ਗੁਆਂਢੀ ਮੁਲਕ ਬੰਗਲਾਦੇਸ਼ ਦੀ। ਰਾਜਸੀ ਉਥਲ-ਪੁਥਲ ਕਾਫੀ ਹੈ, ਸਮਾਜਿਕ ਪੱਧਰ ਤੇ ਹਿੰਸਾ ਬਹੁਤ ਹੋਈ ਹੈ ਸਮਾਜ ਦੇ ਵਿੱਚ ਔਰ ਲੋਕਾਂ ਨੇ ਸਾਹ ਲਿਆ ਸੀ ਸੁੱਖ ਦਾ ਕਿ ਚਲੋ ਜਿਹੜੇ ਤਾਨਾਸ਼ਾਹ ਸੀਗੇ ਉਹ ਤਾਂ ਮੁਲਕ ਦੇ ਵਿੱਚੋਂ ਚਲੇ ਗਏ ਨੇ, ਸ਼ੁਕਰ ਮਨਾਇਆ ਸੀਗਾ। ਪਰ ਹੁਣ ਘੱਟ ਗਿਣਤੀਆਂ ਥੋੜ੍ਹੇ ਜਿਹੇ ਸਹਿਮ ਦੇ ਮਾਹੌਲ ਦੇ ਵਿੱਚ ਨੇ। ਕਾਰਨ ਇਹ ਹੈ ਕਿ ਮੰਦਰਾਂ ਤੇ ਗੁਰਦੁਆਰਾ ਸਾਹਿਬਾਨ ਤੇ ਉੱਥੇ ਹਮਲੇ ਹੋ ਰਹੇ ਨੇ, ਇਸੇ ਕਰਕੇ ਘੱਟ ਗਿਣਤੀ ਜਿਹੜਾ ਭਾਈਚਾਰਾ ਉਹ ਸਹਿਮ ਦੇ ਮਾਹੌਲ ਦੇ ਵਿੱਚ ਹੈ ਬੰਗਲਾਦੇਸ਼ ਦੇ ਵਿੱਚ।
ਪ੍ਰਵੀਨ ਜੀ, ਇਹ ਭਾਰਤ ਲਈ ਵੀ ਫਿਕਰਮੰਦ ਵਾਲੀ ਸਥਿਤੀ ਹੈ।
ਜੀ ਜੀ।
ਉਹਨਾਂ ਘਟਨਾਵਾਂ ਦਾ ਅਸਰ ਕਈ ਵਾਰ ਸਾਡੇ ਮੁਲਕ ਤੱਕ ਵੀ ਆਉਂਦਾ ਹੈ।
ਹੂੰ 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 ਹੂੰ।
ਇੱਥੇ ਵੀ ਭਾਈਚਾਰਕ ਟਕਰਾਅ ਵਧਣ ਦੇ ਖਤਰੇ ਹੋਰ ਵੱਧ ਜਾਂਦੇ ਨੇ, ਤੇ ਜਦੋਂ ਖਾਸ ਕਰ ਕੋਈ ਰਾਜਨੀਤਿਕ ਧਿਰਾਂ ਅਜਿਹੇ ਮਸਲਿਆਂ ਨੂੰ ਹਵਾ ਦਿੰਦੀਆਂ ਹੋਣ।
ਹੂੰ ਹੂੰ ਹੂੰ। ਹੂੰ।
ਔਰ ਭਾਰਤ ਲਈ ਫਿਕਰਮੰਦੀ ਇਸ ਲਈ ਵੀ ਹੈ ਕਿ ਸਾਡੇ ਆਲੇ ਦੁਆਲੇ ਗੁਆਂਢ ਦੇ ਵਿੱਚ ਖਾਸੀ ਸੂਬਿਆਂ, ਖਾਸੀ ਮੁਲਕਾਂ ਦੇ ਵਿੱਚ ਅੱਗ ਲੱਗੀ ਹੈ।
ਠੀਕ ਹੈ ਜੀ।
ਮਤਲਬ ਜੇ ਤੁਹਾਡੇ ਗੁਆਂਢੀ ਘਰ 'ਚ ਅੱਗ ਲੱਗੀ ਹੋਵੇ ਤਾਂ ਸੇਕ ਤਾਂ ਤੁਹਾਡੇ ਤੱਕ ਆਊਗਾ ਨਾ।
ਹੂੰ।
ਪਾਕਿਸਤਾਨ ਦੀ ਹਾਲਤ ਕੋਈ ਜ਼ਿਆਦਾ ਚੰਗੀ ਨਹੀਂ ਹੈ, ਹੈ ਨਾ।
ਹੂੰ ਹੂੰ ਹੂੰ। ਸ਼੍ਰੀਲੰਕਾ।
ਸ਼੍ਰੀਲੰਕਾ ਦੀ ਹਾਲਤ ਬਹੁਤ ਖਸਤਾ ਹੈ, ਹੈ ਨਾ।
ਬਿਲਕੁਲ ਜੀ, ਬਿਲਕੁਲ ਸਹੀ।
ਨੇਪਾਲ ਅੱਜ ਕੱਲ੍ਹ ਚੀਨ ਦੀ ਗੋਦੀ 'ਚ ਬੈਠ ਗਿਆ, ਹੈ ਨਾ।
ਹੂੰ।
ਉਹਦੇ ਇਸ਼ਾਰਿਆਂ ਤੇ ਉੱਥੇ ਹਾਲਤ ਚਾਹੇ ਜੋ ਮਰਜ਼ੀ ਹੋ ਗਈ, ਉਹ ਫਿਰ ਵੀ ਉਹੀ ਹਾਲ ਹੈ।
ਜੀ ਜੀ।
ਇਸੇ ਤਰ੍ਹਾਂ ਹੁਣ ਬੰਗਲਾਦੇਸ਼।
ਹੂੰ।
ਸੋ ਬੰਗਲਾਦੇਸ਼ ਦੇ ਵਿੱਚ ਪਹਿਲੀ ਨਜ਼ਰੇ ਲੱਗਦਾ ਕਿ ਰਾਜਨੀਤਿਕ ਤਖਤਾ ਪਲਟ ਹੈ, ਪਹਿਲੀ ਨਜ਼ਰ 'ਚ ਲੱਗਦਾ ਕਿ ਰਾਜਨੀਤਿਕ ਇੱਕ ਰੋਸਾ ਹੈ।
ਠੀਕ ਹੈ ਜੀ।
ਪਰ ਜਦੋਂ ਆਵਾਮ ਸੜਕਾਂ ਤੇ ਉਤਰਦਾ ਨਾ, ਤਾਂ ਉਹਦੇ ਨਾਲ ਸ਼ਰਾਰਤੀ ਅਨਸਰ, ਹਿੰਸਕ ਅਨਸਰ, ਉਹ ਵੀ ਉਸ ਭੀੜ ਦਾ ਹਿੱਸਾ ਬਣ ਜਾਂਦੇ ਨੇ।
ਹੂੰ। ਹੂੰ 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 ਹੂੰ। ਬਣ ਜਾਂਦੇ ਨੇ, ਬਿਲਕੁਲ।
ਉਹਨਾਂ ਨੂੰ ਵੀ ਮੌਕਾ ਮਿਲ ਜਾਂਦਾ ਆਪਣਾ ਆਪਣਾ ਕੰਮ ਸਾਧਣ ਦਾ। ਸੋ ਜਿਹੜੇ ਧਾਰਮਿਕ ਕੱਟੜਵਾਦ ਨੇ ਉਹ ਉਧਰ ਨੂੰ ਹੋ ਤੁਰਦੇ ਨੇ, ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਨੇ ਉਧਰ ਨੂੰ ਹੋ ਤੁਰਦੇ ਨੇ।
ਹੂੰ ਹੂੰ। ਬਿਲਕੁਲ ਸਹੀ ਹੈ ਜੀ। ਉਧਰ ਨੂੰ ਹੋ ਤੁਰਦੇ।
ਹਾਲਤ ਇਹ ਹੈ ਕਿ ਪਿਛਲੇ 15 ਦਿਨਾਂ ਦੇ ਵਿੱਚ ਬੰਗਲਾਦੇਸ਼ ਦੇ ਵਿੱਚ 75,000 ਕਰੋੜ ਟਕੇ ਦਾ ਨੁਕਸਾਨ ਹੋ ਚੁੱਕਿਆ
ਓ।
ਤੇ ਉੱਥੇ ਫੌਜ ਦੇ ਹੱਥ ਕੁਛ ਨਹੀਂ ਰਿਹਾ, ਉਹਨਾਂ ਦੇ ਕੰਟਰੋਲ 'ਚ ਨਹੀਂ ਰਿਹਾ, ਹੈ ਨਾ।
ਹੂੰ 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 ਹੂੰ।
ਸ਼ੇਖ ਹਸੀਨਾ ਦੇ ਘਰ 'ਚ ਵੜ ਕੇ ਉਹਦੀਆਂ ਸਾੜੀਆਂ ਪਾ ਕੇ ਪ੍ਰਦਰਸ਼ਨਕਾਰੀ ਨੱਚਦੇ ਰਹੇ ਹੈ।
ਹੂੰ।
ਤੇ ਇੱਧਰ ਜੇਲ੍ਹਾਂ 'ਚੋਂ ਕੈਦੀ, ਮੈਂ ਕੱਲ੍ਹ ਸ਼ਾਮ ਇਹ ਦੇਖ ਰਿਹਾ ਸੀਗਾ, 209 ਕੈਦੀ ਹੋਰ ਜੇਲ੍ਹ 'ਚੋਂ ਨਵੇਂ ਫਰਾਰ ਹੋ ਗਏ।
ਹੂੰ ਹੂੰ ਹੂੰ।
ਠੀਕ ਹੈ, ਭਾਰਤੀ ਦੂਤਾਵਾਸ ਨੇ ਉੱਥੇ ਚੰਗਾ ਰੋਲ ਨਿਭਾਇਆ।
ਹੂੰ।
ਉਹਨਾਂ ਨੇ ਬਹੁਗਿਣਤੀ ਭਾਰਤੀਆਂ ਨੂੰ ਜਿਹੜੇ ਉੱਥੇ ਗਏ ਹੋਏ ਸੀ ਉਹਨਾਂ ਨੂੰ ਉੱਥੋਂ ਕੱਢਿਆ। ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਕੌਂਸਲੇਟ ਜਨਰਲ ਦੇ ਦਫ਼ਤਰ ਦੇ ਵਿੱਚ ਵੀ 2 ਜਾਂ 3 ਮੁਲਾਜ਼ਮ ਜਿਨ੍ਹਾਂ ਨਾਲ ਕੰਮ ਸਰਦਾ ਸੀ ਉਹਨਾਂ ਨੂੰ ਇਹ ਰੱਖਿਆ, ਬਾਕੀ ਸਾਰਿਆਂ ਨੂੰ ਜਹਾਜ਼ ਚੜਾਇਆ, ਏਅਰ ਇੰਡੀਆ ਦਾ ਜਹਾਜ਼ ਲੈ ਕੇ ਉਹਨਾਂ ਨੂੰ ਵਾਪਸ ਆਇਆ।
ਹੂੰ।
ਇਹ ਕੋਸ਼ਿਸ਼ ਹੋਈ। ਪਰ ਇਹ ਸਭ ਦੇ ਦਰਮਿਆਨ ਮੰਦਰਾਂ ਦੇ ਉੱਤੇ, ਗੁਰੂ ਘਰਾਂ ਦੇ ਉੱਤੇ ਜਾਂ ਸਿੱਖਾਂ ਦੇ ਉੱਤੇ, ਹਿੰਦੂਆਂ ਦੇ ਉੱਤੇ, ਹੋਰ ਘੱਟ ਗਿਣਤੀ ਭਾਈਚਾਰਿਆਂ ਦੇ ਉੱਤੇ ਹਮਲੇ ਦੀਆਂ ਖਬਰਾਂ ਆਉਂਦੀਆਂ ਰਹੀਆਂ, ਪਰ ਸਪਸ਼ਟ ਜਾਣਕਾਰੀ ਨਹੀਂ ਆ ਰਹੀ
ਹੂੰ।
ਕਿੱਥੇ ਕਿੱਥੇ ਕੀ ਕੁਝ ਵਾਪਰਿਆ, ਇਹਦਾ ਸਪਸ਼ਟ ਅੰਕਲਨ ਅਜੇ ਨਹੀਂ ਹੋ ਰਿਹਾ।
ਜੀ ਜੀ।
ਮੈਂ ਕੱਲ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੋਰਾਂ ਦਾ ਬਿਆਨ ਵੀ ਨਸ਼ਰ ਕੀਤਾ ਜਿਹੜਾ ਉਹਨਾਂ ਨੇ ਉਹਦੇ ਉੱਪਰ ਵੀ ਨਜ਼ਰਸਾਨੀ ਕਰ ਰਿਹਾ ਸੀ।
ਠੀਕ ਹੈ ਜੀ।
ਐਸਜੀਪੀਸੀ ਦੇ ਪ੍ਰਧਾਨ ਹਰਵਿੰਦਰ ਸਿੰਘ ਧਾਮੀ ਹੋਰਾਂ ਨੇ, ਉਹਨਾਂ ਨੇ ਫਿਕਰ ਪ੍ਰਗਟਾਇਆ ਕਿ ਘੱਟ ਗਿਣਤੀ ਭਾਈਚਾਰਿਆਂ ਤੇ ਜਿਹੜੇ ਹਮਲੇ ਹੋ ਰਹੇ ਨੇ ਇਹ ਫਿਕਰਮੰਦੀ ਵਾਲੀ ਹੈ, ਚਾਹੇ ਹਿੰਦੂ ਨੇ, ਚਾਹੇ ਸਿੱਖ ਨੇ, ਚਾਹੇ ਮੰਦਰ ਨੇ, ਚਾਹੇ ਗੁਰੂ ਘਰ ਨੇ, ਧਾਰਮਿਕ ਸਥਾਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਹੂੰ ਹੂੰ ਹੂੰ
ਉਹਨਾਂ ਨੇ ਭਾਰਤ ਸਰਕਾਰ ਨੂੰ ਵੀ ਅਪੀਲ ਕੀਤੀ ਹੈ।
ਹੂੰ।
ਦੇਖੋ, ਉੱਥੇ ਜਿੱਥੇ ਧਾਰਮਿਕ ਤੌਰ ਦੇ ਉੱਤੇ ਹਿੰਦੂਆਂ ਦੀ ਗਿਣਤੀ ਕਾਫੀ ਆ, ਹੈਨਾ, ਉੱਥੇ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਇਤਿਹਾਸਕ ਸਥਾਨ ਵੀ ਬਹੁਤ ਨੇ, ਹਿੰਦੂ ਮੰਦਿਰ ਵੀ ਤੇ ਗੁਰੂ ਘਰ ਵੀ, ਮਤਲਬ ਪਹਿਲੀ ਪਾਤਸ਼ਾਹੀ ਵੀ, ਨੌਵੀਂ ਪਾਤਸ਼ਾਹੀ ਵੀ ਉਹਨਾਂ ਦੇ ਇਤਿਹਾਸਕ ਗੁਰੂ ਘਰ ਨੇ ਉੱਥੇ।
ਹੂੰ। ਜੀ। ਹਾਂਜੀ, ਹਾਂਜੀ, ਬਿਲਕੁਲ।
ਹੈ। ਜੇ ਮੈਂ ਉੱਥੇ ਜਨਸੰਖਿਆ ਦੇ ਹਿਸਾਬ ਨਾਲ ਦੇਖਾਂ ਤਾਂ 16 ਕਰੋੜ ਤੋਂ ਉੱਪਰ, ਲਗਭਗ 17 ਕਰੋੜ ਦੇ ਨੇੜੇ ਤੇੜੇ ਆਬਾਦੀ ਆ, 16 ਕਰੋੜ 72 ਲੱਖ ਕੁੱਲ ਮਤਲਬ ਬੰਗਲਾਦੇਸ਼ ਦੀ ਆਬਾਦੀ ਆ, ਜਿਹਦੇ ਵਿੱਚੋਂ ਤੁਸੀਂ ਅੰਦਾਜ਼ਾ ਲਾ ਲਓ ਕਿ 91% ਮੁਸਲਮਾਨ ਭਾਈਚਾਰਾ ਤੇ 8% ਹਿੰਦੂ ਹੈ।
ਹੂੰ। ਹੂੰ, ਹੂੰ। ਹੂੰ।
ਪਿਛਲੀ ਜਨਗਣਨਾ 'ਚ 8.5% ਸੀ, ਇਹ ਘਟ ਕੇ 8% ਰਹਿ ਗਿਆ, ਤੇ 1% ਹੋਰ ਭਾਈਚਾਰਾ ਜਿਹਦੇ ਵਿੱਚ ਸਿੱਖ ਵੀ ਸ਼ਾਮਲ ਨੇ।
ਹੂੰ।
ਸੋ ਇਸ ਲਈ ਉੱਥੇ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਅਜੇ ਪੂਰੀ ਮਤਲਬ ਸਥਾਨ ਆਧਾਰਿਤ, ਵਿਅਕਤੀ ਆਧਾਰਿਤ, ਮੁਹੱਲਾ, ਸ਼ਹਿਰ, ਕਸਬਾ ਆਧਾਰਿਤ ਰਿਪੋਰਟਾਂ ਆਉਣੀਆਂ ਨੇ, ਪਰ ਮੋਟੀ ਜਾਣਕਾਰੀ ਜਿਹੜੀ ਉੱਭਰੀ, ਜਿਹੜਾ ਗੁਬਾਰ ਉੜਦਾ ਦਿਖਦਾ ਕਿ ਉਹ ਦਿਖਦਾ ਕਿ ਮੰਦਰਾਂ ਤੇ ਹਮਲੇ ਵੀ ਹੋ ਰਹੇ ਨੇ, ਗੁਰੂ ਘਰਾਂ ਤੇ ਹਮਲੇ ਵੀ ਹੋ ਰਹੇ ਨੇ, ਹਿੰਦੂ ਸਿੱਖਾਂ ਤੇ ਵੀ ਹਮਲੇ ਹੋ ਰਹੇ ਨੇ, ਘੱਟ ਗਿਣਤੀਆਂ ਦੀਆਂ ਲੁੱਟਾਂ ਖੋਹ ਵੀ ਹੋ ਰਹੀਆਂ, ਕੁੱਟ ਮਾਰ ਕੇ ਲੁੱਟ ਕੇ ਵੀ ਕਿਹਾ ਜਾਂਦਾ ਭਾਜੋ ਇੱਥੋਂ ਨਹੀਂ ਤਾਂ ਤੁਸੀਂ ਮਾਰੇ ਜਾਓਗੇ।
ਹੂੰ, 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 ਹੂੰ। ਹੂੰ। ਜੀ। ਹੂੰ।
ਪਰ ਕਿਤੇ ਵੀ ਚੰਗਿਆਈ ਦਾ ਬੀਜ ਨਾਸ ਨਹੀਂ ਹੁੰਦਾ।
ਨਹੀਂ ਹੁੰਦਾ, ਬਿਲਕੁਲ ਸਹੀ ਹੈ।
ਢਾਕਾ ਯੂਨੀਵਰਸਿਟੀ ਦੇ ਵਿਦਿਆਰਥੀ ਸਾਹਮਣੇ ਆਏ, ਉਹਨਾਂ 'ਚ ਮੁਸਲਮਾਨ ਮੁੰਡੇ ਨੇ, ਮੁਸਲਮਾਨ ਕੁੜੀਆਂ ਨੇ।
ਠੀਕ ਹੈ ਜੀ। ਹੂੰ, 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 ਹੂੰ।
ਉਹ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਵਿੰਗਾਂ ਨੇ ਮੰਦਰਾਂ ਦੇ ਮੂਹਰੇ ਪਹਿਰੇ ਲਾਏ ਨੇ ਕਿ ਹਾਂ ਹੁਣ ਅਸੀਂ ਕਿਸੇ ਨੂੰ ਤੋੜਨ ਨਹੀਂ ਦਿਆਂਗੇ।
ਠੀਕ ਹੈ।
ਉਹ ਵੀ ਬੱਚੇ ਬਾਹਰ ਨਿਕਲੇ ਨੇ। ਸੋ ਇਸ ਲਈ ਚੰਗਾ ਵੀ ਸਾਰਾ ਕੁਝ ਹੈਗਾ, ਹੈਨਾ, ਪਰ ਇਹ ਹੈ ਕਿ ਜਦੋਂ ਭੀੜ ਵੱਲੋਂ ਕੁਝ ਹੁੰਦਾ ਹੈ ਤੇ ਭੀੜ ਦੇ ਵਿੱਚੋਂ ਇੱਕ ਵੀ ਬੰਦਾ ਪੱਥਰ ਮਾਰ ਦੇਵੇ ਤਾਂ ਭੀੜ ਸਾਰੀ ਭੇਡ ਦੇ ਰੂਪ 'ਚ ਮਗਰ ਤੁਰ ਪੈਂਦੀ ਹੈ, ਸਾਰੇ ਪੱਥਰ ਮਾਰਨ ਲੱਗ ਜਾਂਦੇ ਆ।
ਹੂੰ, ਚੰਗੀ ਗੱਲ ਹੈ। ਹੂੰ। ਹੂੰ, ਹੂੰ।
ਇਸ ਲਈ ਇਹ ਮੰਦਭਾਗਾ ਹੈ।
ਹੂੰ, ਹੂੰ, ਹੂੰ।
ਇਹਦਾ ਅਸਰ ਭਾਰਤ ਤੇ ਵੀ ਲੰਮੇ ਸਮੇਂ ਤੱਕ ਦੇਖਣ ਨੂੰ ਮਿਲ ਸਕਦਾ, ਕਿਉਂਕਿ ਬੰਗਲਾਦੇਸ਼ ਤੋਂ ਘੁਸਪੈਠ ਵਾਲਾ ਮਸਲਾ ਤਾਂ ਪਹਿਲਾਂ ਵੀ ਰਿਹਾ
ਹੂੰ।
ਹੈ ਨਾ, ਮਤਲਬ ਉਧਰੋਂ ਘੱਟ ਗਿਣਤੀਆਂ ਦਾ ਪਲਾਇਨ ਇੱਕ ਵੱਖਰਾ ਵਿਸ਼ਾ ਹੈ ਨਾ, ਉਧਰ ਦੇ ਨਾਗਰਿਕਾਂ ਵੱਲੋਂ ਇੱਧਰ ਆ ਕੇ ਕੰਮਕਾਰ ਕਰਨਾ ਇੱਕ ਵੱਖਰਾ ਵਿਸ਼ਾ।
ਜੀ, ਜੀ। ਹੂੰ।
ਹੁਣ ਉਹਨੂੰ ਕੁਝ ਧਿਰਾਂ ਇਸ ਪੱਖੋਂ ਲੈਂਦੀਆਂ ਨੇ ਕਿ ਘੁਸਪੈਠ ਹੈ ਜੀ, ਇੱਥੇ ਆ ਕੇ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਪਰ ਇਹ ਵੀ ਸੱਚਾਈ ਹੈ ਕਿ ਬੰਗਲਾਦੇਸ਼ ਦੀ ਜਿਹੀ ਜੀ ਹਾਲਤ ਹੈ ਜਿਹਦੇ ਕਾਰਨ ਸਾਰਾ ਕੁਝ ਵਾਪਰਿਆ, ਲੋਕ ਰੋਜੀ ਰੋਟੀ ਲੱਭਣ ਦੇ ਇਰਾਦੇ ਨਾਲ ਵੀ ਇੱਧਰ ਆ ਕੇ ਨਾਂ ਤੱਕ ਬਦਲ ਕੇ ਕੰਮ ਕਰਦੇ ਨੇ, ਹੈਨਾ, ਤੇ ਉਹਨਾਂ ਦੀ ਗਿਣਤੀ ਦੇ ਉੱਤੇ ਵੀ ਕਈ ਸੂਬਿਆਂ 'ਚ ਰਾਜਨੀਤੀ ਚੱਲਦੀ ਹੈ, ਉਹ ਖੇਡ ਵੀ ਚੱਲਦਾ।
ਜੀ। ਹੂੰ, ਹੂੰ। ਹਾਂਜੀ, ਹਾਂਜੀ, ਬਿਲਕੁਲ ਕਰਦੇ ਨੇ। ਹੂੰ।
ਸੋ ਇਸ ਘਟਨਾ ਤੋਂ ਬਾਅਦ ਉਹ ਹਮਲੇ ਵੀ ਵਧਣੇ, ਇਸ ਲਈ ਸਰਹੱਦੀ ਤੌਰ ਦੇ ਉੱਤੇ ਵੀ ਨਜ਼ਰਸਾਨੀ ਦੀ ਵੱਧ ਲੋੜ ਪਏਗੀ ਤੇ ਭਾਰਤ 'ਚ ਲੰਮੇ ਸਮੇਂ ਤੱਕ ਇਹਦਾ ਅਸਰ ਦੇਖਣ ਨੂੰ ਮਿਲ ਸਕਦਾ।
ਹੂੰ।
ਹਾਂ, ਫਿਕਰਮੰਦੀ ਇਹ ਹੈ ਕਿ ਉੱਥੇ ਜੋ ਘੱਟ ਗਿਣਤੀਆਂ ਹਵਾਲੇ ਨਾਲ ਵਾਪਰ ਰਿਹਾ ਉਹਦਾ ਅਸਰ ਇੱਧਰ ਰਾਜਨੀਤਿਕ ਪਾਰਟੀਆਂ ਦੀ ਆੜ ਦੇ ਵਿੱਚ ਜਾਂ ਰਾਜਨੀਤਿਕ ਧਿਰਾਂ ਦੇ ਕੁਝ ਇਸ਼ਾਰੇ ਨਾਲ ਤੇ ਇੱਥੇ ਕੁਝ ਕਿਨਾਂ, ਖਾਸ ਕਰ ਜਿਹੜੇ ਸੂਬਿਆਂ 'ਚ ਜ਼ਿਆਦਾ ਤਣਾਅ ਪਹਿਲਾਂ ਹੀ ਹੈ, ਯੂਪੀ, ਪੱਛਮੀ ਬੰਗਾਲ, ਜੇ ਉਹ ਏਦਾਂ, ਉੱਥੇ ਕਿਤੇ ਕੋਈ ਅਸਰ ਨਾ ਹੋਵੇ।
ਜੀ। ਹੂੰ, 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 ਹੂੰ। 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 ਆਹ ਦੇਖੋ, ਬਿਲਕੁਲ ਸਹੀ ਹੈ ਤੁਹਾਡੀ ਗੱਲ। ਪ੍ਰਚਾਰ ਤੰਤਰ ਨੇ ਤਾਂ ਕਹਿਣਾ ਹੀ ਆ ਜੀ, ਆਹ ਦੇਖੋ ਉੱਥੇ ਹਿੰਦੂਆਂ ਦਾ ਹਾਲ ਆਹ ਕਰਤਾ, ਆਹ ਕਰਤਾ। ਮਨੁੱਖਤਾ ਦੇ ਨਾਂ ਤੇ ਹਾਅ ਦਾ ਨਾਅਰਾ ਥੋੜ੍ਹਾ ਮਾਰਨਾ ਉਹਨਾਂ ਨੇ, ਤਾਂ ਇਸ ਮਾਮਲੇ ਨੂੰ ਸਿਆਸੀਕਰਨ ਕਰਨਾ ਇਹਦਾ ਜਿੰਨਾ ਵੀ ਹੋ ਸਕੇ, ਲਾਹਾ ਲੈਣਾ ਇਹਦਾ ਸਿਆਸੀ ਤੌਰ ਤੇ, ਭਾਵੇਂ ਕੋਈ ਹੋਰ ਮਾਤੜ ਕੋਈ ਐਵੇਂ ਰਗੜਿਆ ਜਾਵੇ ਵਿੱਚ ਇਹਨਾਂ ਨੂੰ, ਉਹਨਾਂ ਨੂੰ ਕੋਈ ਇਸ ਨਾਲ ਸਰੋਕਾਰ ਨਹੀਂ।
ਸਿਆਸੀਕਰਨ ਕਰਨਾ, ਬਸ ਬਸ।